ਅੱਜ ਗੁਰੂ ਪਿਆਰਿਓ, ਸੰਗਤ ਟੈਲੀਵਿਜ਼ਨ ਦਾ ਸੱਦਾ ਕਬੂਲਦੇ ਹੋਏ ਸਾਡੇ ਬੜੇ ਹੀ ਪਿਆਰੇ ਅਤੇ ਸਤਿਕਾਰਯੋਗ ਸ਼ਖਸੀਅਤ ਸਿੰਘ ਸਾਹਿਬ ਪ੍ਰਿੰਸੀਪਲ ਗਿਆਨੀ ਸਵਰਨ ਸਿੰਘ ਬਾਠ ਜੀ ਸਾਡੇ 'ਚ ਮੌਜੂਦ ਨੇ। ਗੁਰਫਤਿਹ ਦੀ ਸਾਂਝ ਕਬੂਲ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਸਭ ਤੋਂ ਪਹਿਲਾਂ ਤਾਂ ਜੀ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਆਪ ਜੀ ਨੂੰ ਕੋਟਨ ਕੋਟ ਮੁਬਾਰਕਾਂ ਤੇ ਅਸੀਂ ਚਾਹੁੰਦੇ ਹਾਂ ਸੰਗਤ ਨੂੰ ਵੀ ਇਹ ਮੁਬਾਰਕਾਂ ਖੁੱਲ੍ਹੇ ਦਿਲ ਨਾਲ ਦਿੱਤੀਆਂ ਜਾਣ ਜੀ।
ਜਿਹੜਾ ਬੰਦੀ ਛੋੜ ਦਿਵਸ ਸ਼ਬਦ ਹੈ, ਇਹ ਭਾਈ ਗੁਰਦਾਸ ਜੀ ਦੀ ਵਾਰ ਦੇ ਵਿੱਚੋਂ ਜ਼ਿਆਦਾ ਪ੍ਰਚਲਿਤ ਹੋਇਆ, ਵਰਤਿਆ ਹੋਇਆ ਗੁਰੂ ਗ੍ਰੰਥ ਸਾਹਿਬ 'ਚ ਵੀ ਹੈ।
ਜੀ।
ਬੰਦੀ ਛੋੜ ਜਿਹੜਾ ਦਿਵਸ ਹੈ, ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਸਤਿਗੁਰਾਂ ਨਾਲ ਸੰਬੰਧਿਤ ਹੈ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ। ਇਹ ਭਾਈ ਗੁਰਦਾਸ ਜੀ ਦੀ ਵਾਰ ਦੇ ਵਿੱਚ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਗੁਰਗੱਦੀ ਉੱਤੇ ਬੈਠਣ ਦਾ, ਛੇਵੀਂ ਗੁਰੂ ਨਾਨਕ ਜੋਤ ਦਾ ਗੱਦੀ ਉੱਤੇ ਬੈਠਣ ਦਾ ਇਸ ਵਾਰ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ।
ਜੀ।
ਤੇ ਸਤਿਗੁਰੂ ਮਹਾਰਾਜ ਜੀ ਦਾ ਸ਼ਬਦ ਜਿਹੜਾ ਦਰਬਾਰ ਸਾਹਿਬ ਤੋਂ ਵੀ ਇਹਨਾਂ ਦਿਨਾਂ 'ਚ ਹੁਣ ਤੁਸੀਂ ਸੁਣੋਗੇ, ਸਤਿਗੁਰ ਬੰਦੀ ਛੋੜ ਹੈ।
ਬਿਲਕੁਲ ਜੀ।
ਜੀਵਨ ਮੁਕਤ ਕਰੇ ਉਡੀਣਾ। ਵੀ ਜਿਹੜਾ ਸਤਿਗੁਰੂ ਹੈ ਉਹ ਬੰਦੀ ਛੋੜ ਹੈ। ਬੰਦੀ ਛੋੜ ਤੋਂ ਇੱਥੇ ਭਾਵ ਹੈ ਵਿਸ਼ੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰਾਂ ਤੋਂ ਮੁਕਤ ਕਰਾਉਂਦਾ, ਜੰਮਣ ਮਰਨ ਤੋਂ ਮੁਕਤ ਕਰਾਉਂਦਾ ਹੈ।
ਜੀ।
ਜੀਵਨ ਮੁਕਤ ਕਰੇ ਉਡੀਣਾ। ਉਡੀਣਾ ਸ਼ਬਦ ਸਮਝਣ ਵਾਲੀ ਥੋੜ੍ਹੀ ਜਿਹੀ ਲੋੜ ਹੈ।
ਬਿਲਕੁਲ ਜੀ।
ਉਡੀਣਾ ਤੋਂ ਹੁੰਦਾ ਹੈ ਨਿਰਾਸ਼, ਉਦਾਸ, ਹਤਾਸ਼, ਵੀ ਹੁਣ ਕੁਝ ਨਹੀਂ ਜੀ ਹੋ ਸਕਦਾ ਮੇਰੇ ਜੀਵਨ ਦਾ।
ਨੈਗੇਟਿਵਿਟੀ ਹੈ ਜਿਹੜੀ ਸਾਰੀ।
ਨੈਗੇਟਿਵਿਟੀ, ਵੀ ਮੈਂ ਤਾਂ ਭਵ ਸਾਗਰ 'ਚ ਡੁੱਬੇ ਜਾਣਾ।
ਬਿਲਕੁਲ ਜੀ।
ਤੇ ਭਾਈ ਗੁਰਦਾਸ ਜੀ ਨੇ ਲਿਖਿਆ ਵੀ ਨਹੀਂ, ਸਤਿਗੁਰੂ ਇਹੋ ਜਿਹਾ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ।
ਜੀ।
ਤੇ ਇਹ ਤਾਂ ਬੁਨਿਆਦੀ ਗੱਲਾਂ ਜਿਹੜੀਆਂ ਆ ਕੇ ਬੰਦੀ ਛੋੜ ਦਿਵਸ ਨਾਲ ਜੁੜੀਆਂ।
ਬਿਲਕੁਲ ਜੀ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜਹਾਂਗੀਰ ਬਾਦਸ਼ਾਹ ਦੇ ਸਮੇਂ, ਜਹਾਂਗੀਰ ਬਾਦਸ਼ਾਹ ਦਾ ਜਿਹੜਾ ਵਜ਼ੀਰ ਸੀ, ਉਹਦਾ ਨਾਮ ਵੀ ਵਜ਼ੀਰ ਖਾਂ ਸੀ।
ਜੀ।
ਉਹ ਜਿਵੇਂ ਕਿਵੇਂ ਵੀ ਰਾਜਨੀਤਿਕ ਹਾਲਾਤ, ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਵਿਰੋਧੀ, ਜਿਨ੍ਹਾਂ ਦੀ ਸਾਜ਼ਿਸ਼ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰਾਉਣਾ ਸੀ ਤੇ ਜਿਨ੍ਹਾਂ ਦਾ ਮਨੋਰਥ ਸਿੱਖ ਧਰਮ ਦੀ ਜਿਹੜੀ ਵਧਦੀ ਸ਼ਾਖਾ ਹੈ, ਉਸ ਨੂੰ ਰੋਕਣਾ ਤੇ ਖਤਮ ਕਰਨਾ ਸੀ।
ਜੀ।
ਗੁਰੂ ਅਰਜਨ ਦੇਵ ਮਹਾਰਾਜ ਜੀ ਤਾਂ ਸ਼ਹੀਦ ਹੋ ਗਏ ਤੇ ਫਿਰ ਉਸੇ ਧੜੇ ਨੇ, ਉਸੇ ਸੋਚ ਨੇ ਜਹਾਂਗੀਰ ਨੂੰ ਦੱਸਿਆ ਵੀ ਹੁਣ ਉਹਨਾਂ ਦੇ ਪੁੱਤਰ ਦਾ ਪ੍ਰਭਾਵ ਵੀ ਹੈ ਜਿਹੜਾ ਵੱਧਦਾ ਜਾਂਦਾ ਹੈ।
ਉਹਨਾਂ ਨੇ ਫਿਰ ਵਜ਼ੀਰ ਖਾਂ ਨੂੰ ਅੰਮ੍ਰਿਤਸਰ ਦੀ ਧਰਤੀ ਉੱਤੇ ਭੇਜਿਆ।
ਜੀ।
ਤੇ ਵਜ਼ੀਰ ਖਾਂ ਫਿਰ ਗੁਰੂ ਹਰਗੋਬਿੰਦ ਮਹਾਰਾਜ ਨੂੰ ਲੈ ਕੇ ਗਏ। ਤੇ ਇਹ ਜਿਹੜਾ ਵਿਦਵਾਨਾਂ ਦੀਆਂ ਬਹੁਤ ਇਹਦੇ ਉੱਤੇ ਵੱਖ-ਵੱਖ ਰਾਇਆਂ ਹੈਗੀਆਂ, ਪਰ ਜਿਹੜੀ ਕੁੱਲ ਮਿਲਾ ਕੇ ਇਹ ਗ੍ਰਿਫਤਾਰੀ ਹੈ, ਇਹ 1611 ਨੂੰ ਬਣਦੀ ਹੈ ਵਿਦਵਾਨਾਂ ਦੀ, ਜਿਹਦੇ ਉੱਤੇ ਸਹਿਮਤੀ ਬਣਦੀ ਹੈ।
ਜੀ।
ਤੇ ਸਾਲ ਡੇਢ ਸਾਲ ਦਾ ਸਮਾਂ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਕੈਦ ਦਾ ਬਣਦਾ ਹੈ।
ਬਿਲਕੁਲ ਜੀ। ਜੀ।
ਤੇ ਭਾਵੇਂ ਮੋਸਫਾਨੀ ਜਿਹੜਾ ਮੁਸਲਮਾਨ ਲਿਖਾਰੀ ਹੋਇਆ, ਜਿਹਦੀ ਦਬਸਤਾਨ ਮੁਹਾਜਬਾ ਕਿਤਾਬ ਹੈ, ਉਹਨੇ ਤਾਂ ਗੁਰੂ ਹਰਗੋਬਿੰਦ ਮਹਾਰਾਜ ਨੂੰ 12 ਸਾਲ ਦੀ ਕੈਦ ਕਰਨਾ ਲਿਖਿਆ ਹੈ।
ਜੀ।
ਪਰ ਵਿਦਵਾਨ ਕਹਿੰਦੇ ਵੀ ਇਉਂ ਨਹੀਂ ਸੀ, ਵੀ ਇਹ ਸੰਭਵ ਹੈ ਵੀ ਗੁਰੂ ਹਰਗੋਬਿੰਦ ਮਹਾਰਾਜ ਨੂੰ 12 ਸਾਲ ਕੈਦ ਕਰਨ ਦਾ ਹੁਕਮ ਹੋਇਆ ਹੋਵੇ, ਪਰ ਫੇਰ ਜੇਲ੍ਹ ਦੇ ਵਿੱਚ ਰਹਿ ਕੇ ਜਹਾਂਗੀਰ ਨਾਲ ਨੇੜਤਾ ਹੋਣ ਕਰਕੇ ਉਹ ਤਬਦੀਲ ਹੋ ਗਈ, ਸਤਿਗੁਰਾਂ ਨੂੰ ਛੇਤੀ ਰਿਹਾ ਕਰ ਦਿੱਤਾ ਗਿਆ।
ਜੀ।
ਇਹ ਮੈਂ ਹਵਾਲਾ ਤਾਂ ਦਿੱਤਾ ਹੈ ਵੀ ਪੜ੍ਹ ਕੇ ਕੋਈ ਕਹੇ ਜੀ ਉੱਥੇ 12 ਸਾਲ ਲਿਖਿਆ ਜੀ, ਪਰ ਵਿਦਵਾਨਾਂ ਨੇ ਇਹ ਨਿਰਣਾ ਲਿਆ ਵੀ ਸੰਭਵ ਹੈ ਵੀ ਪਹਿਲਾਂ ਇਸ ਤਰ੍ਹਾਂ ਦੀ ਦੇ ਦਿੱਤੀ ਗਈ ਹੋਵੇ, ਹਾਂ, ਜਿਵੇਂ ਆਪਾਂ ਹੁਣ ਵੀ ਦੇਖਦੇ ਹਾਂ, ਚੰਗੇ ਰਸੂਖ ਨੂੰ ਦੇਖ ਕੇ ਅੱਜ ਵੀ ਕਾਨੂੰਨ ਹੈ ਭਾਰਤ ਦਾ ਕਿ ਕੋਈ 15 ਅਗਸਤ ਤੇ 26 ਜਨਵਰੀ ਤੇ ਜਿਹੜੇ ਕੈਦੀ ਆ, ਉਹਨਾਂ ਦੀ ਜੇਲ੍ਹ ਕਿਸੇ ਦੀ 6 ਮਹੀਨੇ ਤੇ ਕਿਸੇ ਸਾਲ ਦੀ ਮਾਫ ਹੋ ਜਾਂਦੀ ਹੈ।
ਦੇ ਦਿੱਤੀ ਗਈ ਹੁਕਮ ਹੋਇਆ ਹੋਵੇ। ਬਿਲਕੁਲ ਜੀ।
ਚਲੋ ਆਪਾਂ ਕੁੱਲ ਮਿਲਾ ਕੇ ਇਹ ਕਹੀਏ ਵੀ ਗੁਰੂ ਹਰਗੋਬਿੰਦ ਮਹਾਰਾਜ ਨੂੰ 1611 ਦੇ ਕਰੀਬ ਅੰਮ੍ਰਿਤਸਰ ਤੋਂ ਵਜ਼ੀਰ, ਉਹਦਾ ਨਾਮ ਵੀ ਵਜ਼ੀਰ ਖਾਨ ਸੀ, ਉਹ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਪੱਕਾ ਸ਼ਰਧਾਲੂ ਸੀ, ਗੁਰੂ ਘਰ ਦਾ।
ਜੀ।
ਬੜੀ ਸ਼ਰਧਾ ਰੱਖਦਾ ਸੀ। ਉਹ ਸਤਿਕਾਰ ਦੇ ਨਾਲ ਸਤਿਗੁਰੂ ਮਹਾਰਾਜ ਨੂੰ ਲੈ ਗਿਆ ਤੇ ਸਤਿਗੁਰੂ ਮਹਾਰਾਜ ਨੂੰ ਜਾ ਕੇ ਜਹਾਂਗੀਰ ਨੂੰ ਮਿਲਾਇਆ।
ਜੀ।
ਤੇ ਦਿੱਲੀ ਮਿਲਣ ਤੋਂ ਬਾਅਦ ਫਿਰ ਗੁਰੂ ਹਰਗੋਬਿੰਦ ਮਹਾਰਾਜ ਨੂੰ ਮੱਧ ਪ੍ਰਦੇਸ਼ ਦੇ ਕਿਲ੍ਹੇ ਗਵਾਲੀਅਰ ਦੇ ਵਿੱਚ ਕੈਦ ਰੱਖਣ ਦੇ ਹੁਕਮ ਹੋਏ।
ਜੀ।
ਗੁਰੂ ਹਰਗੋਬਿੰਦ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕਰ ਦਿੱਤਾ ਗਿਆ। ਉੱਥੇ ਜਿਹੜੇ 52 ਰਾਜਿਆਂ ਦਾ, ਵਿਸ਼ੇਸ਼ ਕਰਕੇ ਹਿੰਦੂ ਰਾਜਪੂਤ ਰਾਜੇ ਸੀ, ਉਹ ਕੈਦੀ ਸੀ।
ਜੀ, ਬਿਲਕੁਲ।
ਉਹਨਾਂ ਦਾ ਜ਼ਿਕਰ ਆਉਂਦਾ ਹੈ।
ਜੀ।
ਤੇ ਦੋ ਵਿਸ਼ੇਸ਼ ਤੌਰ ਤੇ ਸਰਹੰਦ ਦੇ ਪੀਰਾਂ ਦਾ ਵੀ ਜ਼ਿਕਰ ਆਉਂਦਾ, ਜਿਹੜੇ ਕੈਦ ਵਿੱਚ ਸੀ ਉੱਥੇ। ਇੱਕ ਦਾ ਨਾਮ ਸੀ ਸ਼ੇਖ ਅਹਿਮਦ, ਦੂਸਰੇ ਪੀਰ ਦਾ ਨਾਮ ਸੀ ਸ਼ੇਖ ਇਬਰਾਹਿਮ।
ਜੀ।
ਸਰਹੰਦ ਦੇ ਪੀਰ ਸੀ ਉਹ, ਉਹ ਵੀ ਉੱਥੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਸਨ।
ਜੀ।
ਇੰਜ ਗੁਰੂ ਹਰਗੋਬਿੰਦ ਮਹਾਰਾਜ ਜਦੋਂ ਉੱਥੇ ਗਵਾਲੀਅਰ ਦੇ ਕਿਲ੍ਹੇ ਵਿੱਚ ਚਲੇ ਗਏ, ਕੈਦੀਆਂ ਨੂੰ ਬਹੁਤ ਹੀ ਮਾੜਾ ਖਾਣੇ ਨੂੰ ਦਿੱਤਾ ਜਾਂਦਾ ਸੀ।
ਬਿਲਕੁਲ।
ਸੋ ਮੇਰੇ ਦਿਮਾਗ 'ਚ ਇੱਕ ਹੈ, ਸ਼ੇਖ ਅਹਿਮਦ ਸਰਹੰਦੀ ਵੀ ਹੈ, ਜਿਹਨੇ ਪੰਜਵੇਂ ਪਾਤਸ਼ਾਹ ਜੀ ਨੂੰ ਸ਼ਹੀਦੀ ਦਿਵਸ ਦੇ ਵਿੱਚ ਬਹੁਤ ਉਹਦਾ ਵੱਡਾ ਯੋਗਦਾਨ ਰਿਹਾ ਹੈ। ਤੇ ਇਹ ਉਹੀ ਹੈ ਜਾਂ ਇਹ ਅਲੱਗ ਹੈ ਜੀ?
ਜੀ, ਸੰਭਵ ਹੈ। ਸੰਭਵ ਕਿਆ, ਮੈਂ ਤਾਂ ਇੱਕ ਥਾਂ ਤੇ ਪੜ੍ਹਿਆ ਵੀ ਹੈ ਵੀ ਬਾਅਦ ਦੇ ਵਿੱਚ ਜਾ ਕੇ ਜਹਾਂਗੀਰ ਤੇ ਸ਼ੇਖ ਅਹਿਮਦ ਦੇ ਵਿੱਚ, ਅਸਲ ਜਦੋਂ ਇਹ ਕੈਦ ਦਾ ਹਵਾਲਾ ਹੁੰਦਾ ਹੈ, ਤਾਂ ਉਹ ਇਕੱਲਾ ਸ਼ੇਖ ਅਹਿਮਦ ਲਿਖਿਆ ਹੋਇਆ, ਪਰ ਜਦੋਂ ਉਹ ਸਰਹੰਦ ਤੋਂ ਗ੍ਰਿਫਤਾਰ ਕਰਿਆ, ਸ਼ੇਖ ਅਹਿਮਦ ਸਰਹੱਦੀ ਤਾਂ ਬਣ ਗਿਆ ਉਹ। ਤੇ ਜਿਹੜੇ ਸ਼ੇਖ ਅਹਿਮਦ ਸਰਹੱਦੀ ਨੇ ਜਹਾਂਗੀਰ ਨੂੰ ਚੁੱਕ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕਰਵਾਇਆ ਸੀ, ਤੇ ਬਾਅਦ ਦੇ ਵਿੱਚ ਜਹਾਂਗੀਰ ਨਾਲ ਉਹਦੀ ਅਣਬਣ ਹੋ ਗਈ ਸੀ, ਉਹ ਕੈਦ 'ਚ ਰਿਹਾ ਹੈ।
ਜੀ। ਬਿਲਕੁਲ। ਸੋ ਇਹ ਵੱਡਾ ਇਤਿਹਾਸਕ ਪੱਖ ਹੈ ਵੀ।
ਹਾਂਜੀ, ਹਾਂ, ਤੇ ਆਪਾਂ ਅੱਗੇ ਹਾਂਜੀ, ਅੱਗੇ ਵੀ ਆਪਾਂ ਹਾਲਾਤ ਦੇਖਾਂਗੇ, ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ, ਗਵਾਲੀਅਰ ਦੇ ਕਿਲੇ ਤੋਂ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਛੁੱਟਣਾ, ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਇਸ ਕੈਦ ਦੇ 1.5-2 ਸਾਲ ਨੂੰ ਛੱਡ ਕੇ ਜਹਾਂਗੀਰ ਦਾ ਕੋਈ ਟਕਰਾਓ ਨਾ ਰਹਿਣਾ ਗੁਰੂ ਘਰ ਦੇ ਨਾਲ, ਇਹ ਬੜੇ ਇਤਿਹਾਸਕ ਸਵਾਲ ਸਾਡੇ ਮੂਹਰੇ ਛੱਡ ਕੇ ਜਾਂਦਾ ਹੈ।
ਜੀ। ਦੇ ਹਾਲਾਤ ਦੱਸ ਰਹੇ ਹੋ ਆਪ ਜੀ। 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 ਬਿਲਕੁਲ, ਨੇੜਤਾ ਜਿਹੜੀ ਗੁਰੂ ਘਰ ਦੇ ਨਾਲ।
ਉਹ ਆਪਾਂ ਹੁਣ ਅੱਗੇ ਦੇਖਦੇ ਹਾਂ।
ਜੀ, ਬਿਲਕੁਲ।
ਉੱਥੇ ਜਦੋਂ ਕੈਦੀਆਂ ਨੂੰ ਖਾਣਾ ਬੜਾ ਮਾੜਾ ਦਿੱਤਾ ਜਾਂਦਾ ਸੀ, ਗੁਰੂ ਹਰਗੋਬਿੰਦ ਮਹਾਰਾਜ ਜਦੋਂ ਗਏ, ਸਤਿਗੁਰੂ ਮਹਾਰਾਜ ਨੂੰ ਖਾਣਾ ਉਹਨਾਂ ਤੋਂ ਅਲੱਗ ਪਰੋਸਿਆ ਗਿਆ। ਸਤਿਗੁਰੂ ਮਹਾਰਾਜ ਨੇ ਸਿਫਾਰਿਸ਼ ਕੀਤੀ, ਭਾਈ ਜਿਵੇਂ ਅਕਬਰ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਲੰਗਰ 'ਚ ਗੋਇੰਦਵਾਲ ਆਇਆ, ਬਾਦਸ਼ਾਹ ਨੂੰ ਵੀ ਉਹੀ ਲੰਗਰ ਦਿੱਤਾ ਗਿਆ ਜਿਹੜਾ ਸੰਗਤ ਨੂੰ ਸੀ।
ਜੀ।
ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਤਾ ਵੀ ਪਹਿਲਾਂ ਪੰਗਤ ਦੇ ਵਿੱਚ ਲੰਗਰ ਛਕ ਕੇ ਆਓ ਗਰੀਬਾਂ ਨਾਲ ਬਹਿ ਕੇ, ਤੇ ਫੇਰ ਆ ਕੇ ਸੰਗਤ ਕਰੋ।
ਬਿਲਕੁਲ ਜੀ।
ਹੁਣ ਜਦੋਂ ਉੱਥੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਤਾਂ ਚੰਗਾ ਖਾਣਾ ਆਇਆ ਤੇ ਦੂਜੇ ਜਿਹੜੇ ਰਾਜੇ, ਹਿੰਦੂ ਰਾਜੇ, ਰਾਜਪੂਤ ਕੈਦੀ ਸੀ, ਆਹ ਸ਼ੇਖ ਅਹਿਮਦ ਸਰਹੱਦੀ, ਸ਼ੇਖ ਇਬਰਾਹਿਮ,
ਇਹਨਾਂ ਦਾ ਬੁਰਾ ਸਲੂਕ ਕੀਤਾ ਜਾਂਦਾ ਸੀ।
ਹਾਂਜੀ, ਇਹ ਕਿਹਾ, ਇਹ ਲਿਖਦਾ ਹੈ, ਲਿਖਿਆ ਜਾਂਦਾ, 52 ਤਾਂ ਹੁਣ ਵੀ ਥੰਮਲੇ ਉੱਥੇ ਹੈਗੇ, ਉਹਨਾਂ ਨਾਲ ਬੰਨ੍ਹੇ ਹੋਏ ਤੇ ਇਹ ਨੈੜੇ ਹੋਏ ਸੀ।
ਕੈਦੀਆਂ ਵਾਲਾ ਸਲੂਕ। ਅੱਛਾ ਜੀ।
ਸਿਰਫ ਜਦੋਂ ਇਹਨਾਂ ਨੇ ਸਰੀਰਕ ਕਿਰਿਆ ਕਰਨੀ ਹੈ ਤੇ ਮਲ ਮੂਤਰ ਜਦੋਂ ਕਰਨਾ, ਉਦੋਂ ਖੋਲ੍ਹੇ ਜਾਂਦੇ ਸੀ ਜਾਂ ਖਾਣੇ ਲਈ ਥੋੜ੍ਹੀ ਜਿਹੀ ਰਾਹਤ ਦਿੱਤੀ ਜਾਂਦੀ ਸੀ। ਇੰਨੀ ਸਖਤੀ ਸੀ। ਤੇ ਗੁਰੂ ਹਰਗੋਬਿੰਦ ਮਹਾਰਾਜ ਨੇ ਉਹਨਾਂ ਨੂੰ ਦੋਨਾਂ ਤਿੰਨਾਂ ਗੱਲਾਂ 'ਚ ਸਾਲ ਡੇਢ ਸਾਲ 'ਚ ਰਹਿ ਕੇ, ਹੁਣ ਮੈਂ ਇਹ ਨਹੀਂ ਕਹਿ ਰਿਹਾ ਵੀ ਪਹਿਲੇ ਦਿਨ ਇਹ ਹੋ ਗਈ ਗੱਲ, ਕਿਉਂਕਿ ਇਤਿਹਾਸ ਇੰਨੀ ਬਰੀਕੀ ਨਾਲ ਨਹੀਂ ਖੋਲ੍ਹਦਾ ਹੁੰਦਾ ਗੱਲਾਂ।
ਜੀ। ਬਿਲਕੁਲ ਜੀ।
ਪਰ ਇਤਿਹਾਸ ਨੇ ਇਹ ਗੱਲ ਖੋਲ੍ਹਤੀ ਹੈ ਵੀ ਗੁਰੂ ਹਰਗੋਬਿੰਦ ਮਹਾਰਾਜ ਦੇ ਉੱਥੇ ਜਾਣ ਤੇ ਜਿਹੜੇ ਉੱਥੇ ਕੈਦੀ ਸੀ, ਉਹਨਾਂ ਦਾ ਜਿਊਣਾ ਸੁਖਾਲਾ ਹੋ ਗਿਆ।
ਬਿਲਕੁਲ ਜੀ, ਰਿਆਇਤਾਂ ਮਿਲਣ ਲੱਗ ਗਈਆਂ।
ਰਿਆਇਤਾਂ ਉਹਨਾਂ ਨੂੰ ਉਹਦੇ 'ਚ ਮਿਲ ਗਈਆਂ, ਸੰਗਲ ਘੱਟ ਸਮੇਂ ਲਈ ਲੱਗਣ ਲੱਗ ਗਿਆ, ਖਾਣਾ ਪੀਣਾ ਚੰਗਾ ਮਿਲਣ ਲੱਗ ਗਿਆ।
ਜੀ।
ਤੇ ਉੱਥੇ ਦਾ ਜਿਹੜਾ ਦਰੋਗਾ ਸੀ, ਜਿਵੇਂ ਅੱਜ ਆਪਾਂ ਕਹਿੰਦੇ ਜੇਲ੍ਹ ਸੁਪਰਡੈਂਟ,
ਬਿਲਕੁਲ ਜੀ।
ਉਹਦਾ ਨਾਂ ਸੀ ਹਰੀਦਾਸ, ਹਿੰਦੂ ਸੀ।
ਜੀ।
ਉਹ ਗੁਰੂ ਹਰਗੋਬਿੰਦ ਮਹਾਰਾਜ ਦੇ ਵਿੱਚ ਉਹ ਵੀ ਬੜੀ ਸ਼ਰਧਾ ਰੱਖਦਾ ਸੀ।
ਜੀ।
ਉਸ ਨੂੰ ਦੀਵਾਨ ਚੰਦੂ ਸ਼ਾਹ ਨੇ ਇੱਕ ਆਪਣੀ ਚਿੱਠੀ ਭੇਜੀ ਵੀ ਤੂੰ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਖਾਣੇ ਦੇ ਵਿੱਚ ਜ਼ਹਿਰ ਦੇ ਕੇ ਉਹਨੂੰ ਖਤਮ ਕਰ ਦੇ, ਮਾਰ ਦੇ।
ਹੁਣ ਸਵਾਲ ਉੱਠ ਸਕਦਾ ਵੀ ਉਹ ਕਿਉਂ ਮਰਾਉਣਾ ਚਾਹੁੰਦਾ ਸੀ? ਇਹ ਤਾਂ ਉਹਨਾਂ ਇਤਿਹਾਸਕਾਰਾਂ ਜਾਂ ਉਹਨਾਂ ਲੋਕਾਂ ਲਈ ਸਵਾਲ ਹੈ ਜਿਹੜੇ ਕਹਿੰਦੇ ਵੀ ਚੰਦੂ ਨਿਰਦੋਸ਼ ਸੀ।
ਜੀ।
ਜੇ ਚੰਦੂ ਨਿਰਦੋਸ਼ ਸੀ, ਉਹਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਪਹਿਲਾਂ ਸ਼ਹੀਦੀ ਕਰਾਉਣ 'ਚ ਉਹਦਾ ਪੂਰਾ ਹੱਥ ਸੀ। ਫਿਰ ਉਹਨਾਂ ਨੇ ਉਹਨਾਂ ਦੇ ਪੁੱਤਰ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਵੀ ਤਾਂ ਕਿ ਜਿਹੜਾ ਭੇਤ ਹੈ ਉਹ ਨਾ ਪੰਜਾਬ ਦਾ ਖੁੱਲ੍ਹ ਜਾਵੇ।
ਜੀ।
ਤੇ ਹਰੀਦਾਸ ਦਰੋਗਾ ਨੇ ਉਹ ਚਿੱਠੀ ਚੁੱਕੀ, ਚੁੱਕੀ ਜਾ ਕੇ ਗੁਰੂ ਹਰਗੋਬਿੰਦ ਮਹਾਰਾਜ ਦੀ ਚਰਨਾਂ 'ਚ ਰੱਖ ਦਿੱਤੀ ਵੀ ਇਉਂ ਮੈਨੂੰ ਹੁਕਮ ਆਇਆ। ਤੇ ਇਹ ਤਾਂ ਹੁਣ ਆਪਾਂ ਸਾਰੇ ਹੀ ਜਾਣਦੇ ਹਾਂ ਵੀ ਜਿਹਨੇ ਚਿੱਠੀ ਗੁਰੂ ਹਰਗੋਬਿੰਦ ਮਹਾਰਾਜ ਨੂੰ ਦੱਸਤੀ, ਉਹ ਗੁਰੂ ਮਹਾਰਾਜ ਦਾ ਮਾੜਾ ਕਿਵੇਂ ਕਰ ਸਕਦਾ ਸੀ?
ਬਿਲਕੁਲ ਜੀ।
ਤੇ ਇਸ ਤੋਂ ਜਿਹੜੀ ਦੂਜੀ ਚਿੱਠੀ ਕੁਝ ਦੇਰ ਬਾਅਦ, ਅੱਜ ਵਾਲਾ ਕੰਮ ਨਹੀਂ ਸੀ, ਚਿੱਠੀ ਤਾਂ ਕੋਈ ਹਰਕਾਰਾ ਲੈ ਕੇ ਆਇਆ ਹੋਊਗਾ ਨਾ ਭਰੋਸੇਯੋਗ।
ਹਾਂਜੀ, ਹਾਂਜੀ।
ਤੇ ਉਹਨੇ ਜਿਹੜਾ ਹਰੀਦਾਸ ਦਰੋਗਾ ਸੀ, ਉਹਨੇ ਤਾਂ ਉਹਦੇ ਨਾਲੇ ਜਦੇ ਮੁੜਦੇ ਹੀ ਕਹਿ ਦਿੱਤਾ ਨਾ ਵੀ ਮੈਂ ਜ਼ਹਿਰ ਨਹੀਂ ਦੇ ਸਕਦਾ। ਤੇ ਫਿਰ ਜਿਹੜਾ ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਸਾਰਾ। ਪਾਪੀ ਨੂੰ ਪਾਪ ਕਰਨ ਦੇ ਵਿੱਚ ਆਨੰਦ ਮਿਲਦਾ, ਉਹਨੂੰ ਅੱਛਾ ਲੱਗਦਾ ਹੈ।
ਸਾਈਕੋਲੋਜੀ ਇਦਾਂ ਬਣ ਜਾਂਦੀ ਹੈ।
ਇਹ ਮਨੋਵਿਗਿਆਨਕ ਹੈ, ਉਹਨੂੰ ਉਹਦੇ ਚੋਂ ਹੀ ਮਿਲਦਾ ਹੈ।
ਬਿਲਕੁਲ ਜੀ।
ਖੁਸ਼ੀ ਮਿਲਦੀ ਹੈ ਉਹਨੂੰ।
ਬਹੁਤ ਸਾਰੀਆਂ ਉਦਾਹਰਨਾਂ ਅੱਜ ਵੀ ਆ ਜਿਹੜੀਆਂ ਆਪਾਂ ਦੇਖ ਸਕਦੇ ਹਾਂ।
ਆਪਾਂ ਲੈ ਸਕਦੇ ਹਾਂ।
ਬਿਲਕੁਲ ਜੀ।
ਹੁਣ ਆਹ ਸਰੀਰ ਗਾਲ ਲੈਂਦੇ ਹਾਂ ਆਪਾਂ, ਹੁਣ ਚਲੋ ਨਾ ਵਿਸ਼ੇ ਤੇ ਭਟਕੀਏ, ਚਿੱਟਾ ਖਾਂਦੇ। ਨਾ ਮਾਇਆ ਮਿਲੀ, ਨਾ ਆਰਾਮ।
ਬਿਲਕੁਲ।
ਸਰੀਰ ਵੀ ਗਾਲਿਆ, ਘਰ ਦੀ ਸਾਰੀ ਦੌਲਤ ਵੀ ਖਤਮ ਕਰੀ।
ਬਿਲਕੁਲ।
ਪਰ ਉਹਨੂੰ ਉਹਦੇ ਚੋਂ ਸਕੂਨ ਮਿਲਦਾ ਹੈ।
ਟੈਂਪਰੇਰੀ ਹੈ ਨਾ ਜੀ।
ਹਾਂਜੀ, ਹਾਂ, ਉਹ ਆਰਜੀ ਤੌਰ ਤੇ ਹੁੰਦਾ, ਜ਼ੁਲਮ ਹੋਵੇ, ਪਾਪ ਹੋਣ। ਆਹ ਦੁਸਹਿਰਾ ਮਨਾ ਕੇ ਗਏ ਆ, ਰਾਵਣ ਕਿੱਥੇ ਗਿਆ?
ਬਿਲਕੁਲ ਜੀ।
ਹੋਰ ਦੁਨੀਆ ਦੇ ਬੜੇ ਨੇ, ਬੜੇ ਰਾਜਿਆਂ ਦੀ ਆਪਾਂ ਗੱਲ ਕਰ ਸਕਦੇ ਹਾਂ।
ਬਿਲਕੁਲ ਜੀ, ਪਰ ਹਮੇਸ਼ਾ ਸੱਚ ਨੇ ਹੀ ਸੱਚ ਰਹਿਣਾ।
ਸੱਚ ਰਹਿਣਾ, ਓੜਕ ਸੱਚ, ਕੂੜ ਨਖੁੱਟੇ ਨਾਨਕਾ, ਓੜਕ ਸੱਚ ਰਹੀ।
ਜੀ।
ਉਹਨੇ ਚੰਦੂ ਸ਼ਾਹ ਨੇ ਫੇਰ ਦੂਜਾ ਯਤਨ ਕੀਤਾ, ਹੰਭਲਾ ਮਾਰਿਆ। ਜਿਹੜਾ ਸ਼ੈਤਾਨ ਹੁੰਦਾ ਉਹ ਟਿਕਦਾ ਨਹੀਂ ਵੀ ਕੋਈ ਨਹੀਂ, ਵੀ ਹੋ ਸਕਦਾ ਜਿਹੜਾ ਭਲਾ ਮਾਣਸ ਬੰਦਾ ਮੇਰੀ ਦੂਈ ਵਾਰ ਕਹੇ ਤੇ, ਲਾਲਚ ਵੀ ਦਿੱਤੇ, ਮਾਇਆ ਵੀ ਦੇਣ ਦਾ ਭਰੋਸਾ ਦਿੱਤਾ।
ਜੀ।
ਇੱਕ ਐਸੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਬਸਤਰ ਭੇਜੇ ਉਹਨੇ, ਜਿਹੜੇ ਜ਼ਹਿਰ ਦੇ ਨਾਲ ਲਬੇੜੇ ਹੋਏ ਸੀ, ਜਾਂ ਕਹਿ ਲਓ ਜਿਨ੍ਹਾਂ 'ਚ ਜ਼ਹਿਰ ਦੀ ਪਾਣ ਸੀ। ਜਿਹੜਾ ਵਿਅਕਤੀ ਉਹਨੂੰ ਪਹਿਨੂਗਾ, ਉਹਨੂੰ ਜ਼ਹਿਰ ਚੜ੍ਹ ਜੂਗੀ।
ਜੀ।
ਗੁਰੂ ਹਰਗੋਬਿੰਦ ਮਹਾਰਾਜ ਨੂੰ ਉਹ ਭੇਜਿਆ ਤੇ ਨਾਲੇ ਚਿੱਠੀ ਗਈ। ਉਹ ਜਿਵੇਂ ਆਪਾਂ ਕਹਿੰਦੇ ਜੇਲ੍ਹ ਸੁਪਰਡੈਂਟ, ਜੇਲ੍ਹ ਦੇ ਕੋਤਵਾਲ ਕੋਲੇ ਜਾਣੀ ਸੀ ਨਾ, ਹਰੀਦਾਸ ਦਰੋਗੇ ਦੇ ਕੋਲ ਗਈ। ਚਿੱਠੀ ਵੀ ਗਈ, ਉਹ ਚੋਗਾ ਵੀ ਗਿਆ। ਵੀ ਇਹ ਚੋਗਾ ਗੁਰੂ ਹਰਗੋਬਿੰਦ ਮਹਾਰਾਜ ਨੂੰ ਤੁਸੀਂ ਪਵਾ ਦਿਓ, ਉਹਨਾਂ ਨੂੰ ਜ਼ਹਿਰ ਚੜ੍ਹ ਜੂਗੀ, ਗੱਲ ਖਤਮ ਹੋ ਜਾਏਗੀ।
ਜੀ।
ਪਰ ਉਸ ਹਰੀਦਾਸ ਦਰੋਗੇ ਨੇ, ਜਿਹਨੂੰ ਗੁਰੂ ਹਰਗੋਬਿੰਦ ਮਹਾਰਾਜ ਚੋਂ ਰੱਬ ਦਿਸਦਾ ਸੀ, ਉਹਨਾਂ ਨੇ ਦੂਜੀ ਚਿੱਠੀ ਵੀ ਲਿਜਾ ਕੇ ਉਹਦੇ 'ਚ ਗੁਰੂ ਹਰਗੋਬਿੰਦ ਮਹਾਰਾਜ ਦੇ ਸਾਹਮਣੇ ਰੱਖਤੀ।
ਜੀ। ਜੀ, ਬਿਲਕੁਲ।
ਇੰਜ ਇਹ ਦੋ, ਮਤਲਬ ਚੰਦੂ ਦੇ ਦੋ ਜਿਹੜੇ ਹਮਲੇ ਹੈ, ਦੋ ਸਾਜ਼ਿਸ਼ ਹੈ, ਜੀ। ਇਹ ਇਤਿਹਾਸ 'ਚ ਆਉਣੀ ਹੈ।
ਬਿਲਕੁਲ ਜੀ।